ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਤੋਂ ਔਰੰਗਜ਼ੇਬ, ਵਜੀਦਾ ਤੇ ਪਹਾੜੀ ਰਾਜੇ ਇੰਨਾ ਡਰਦੇ ਸਨ ਕਿ ਉਹਨਾਂ ਨੇ ਅਨੰਦਪੁਰ ਦੇ ਕਿਲ੍ਹੇ ਤੇ ਹਮਲਾ ਨਹੀਂ ਕੀਤਾ, ਬਲਕਿ ਘੇਰਾ ਪਾ ਕੇ ਬੈਠ ਗਏ। ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਕਿ ਜੇ ਅਸੀਂ 10 ਲੱਖ ਦੀ ਫੌਜ ਲੈ ਕੇ ਵੀ ਕਿਲ੍ਹੇ ਤੇ ਹਮਲਾ ਕੀਤਾ, ਤਾਂ ਵੀ ਅਸੀਂ ਕਲਗੀਧਰ ਪਾਤਸ਼ਾਹ ਜੀ ਨੂੰ ਹਰਾ ਨਹੀਂ ਸਕਦੇ। ਉਹਨਾਂ ਨੂੰ ਪਤਾ ਸੀ ਕਿ ਕਲਗੀਧਰ ਪਾਤਸ਼ਾਹ ਜੀ ਤੇ ਉਹਨਾਂ ਦੇ ਸਿੰਘ ਸੂਰਮੇ 10 ਲੱਖ ਫੌਜ ਦਾ ਵੀ ਭੋਗ ਪਾ ਦੇਣਗੇ, ਕਿਉਂਕਿ ਉਹਨਾਂ ਨੇ ਗੁਰੂ ਜੀ ਦੇ ਨਾਲ ਪਹਿਲਾਂ ਵੀ ਕਈ ਵਾਰ ਜੰਗ ਯੁੱਧ ਕਰਕੇ ਇਹ ਨਜ਼ਾਰਾ ਦੇਖਿਆ ਹੋਇਆ ਸੀ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਕਲਗੀਧਰ ਪਾਤਸ਼ਾਹ ਜੀ ਦਾ ਇੱਕ ਸਿੰਘ ਸੂਰਮਾ 1.25 ਲੱਖ ਫੌਜ ਦੇ ਨਾਲ ਟੱਕਰ ਲੈ ਸਕਦਾ ਹੈ। ਇਸੇ ਕਰਕੇ ਉਹਨਾਂ ਦੀ ਇੰਨੀ ਜੁਰਤ ਨਹੀਂ ਪਈ ਕਿ ਉਹ ਕਿਲ੍ਹੇ ਤੇ ਹਮਲਾ ਕਰ ਸਕਣ। ਉਹਨਾਂ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਘੇਰਾ ਪਾ ਕੇ ਉਹ ਉੱਥੇ ਹੀ ਬੈਠ ਗਏ। 9 ਮਹੀਨੇ ਉਹਨਾਂ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ। ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਇਹ ਦੇਖਣ ਨੂੰ ਨਹੀਂ ਮਿਲਦਾ ਕਿ ਕਿਸੇ ਦੇ ਘਰ ਨੂੰ ਪੂਰੇ ਦੇਸ਼ ਦੀ ਫੌਜ ਨੇ, ਨਾਲੇ ਰਾਜਿਆਂ ਦੀ ਫੌਜ ਨੇ 9 ਮਹੀਨੇ ਘੇਰਾ ਪਾ ਕੇ ਰੱਖਿਆ ਹੋਵੇ। 9 ਮਹੀਨੇ ਮੁਗਲ ਫੌਜਾਂ ਨੇ ਕਿਲ੍ਹੇ ਦੇ ਅੰਦਰ ਕਿਸੇ ਨੂੰ ਵੀ ਆਉਣ ਜਾਣ ਨਹੀਂ ਦਿੱਤਾ, ਨਾ ਹੀ ਕੋਈ ਖਾਣ ਪੀਣ ਵਾਲੀ ਵਸਤੂ ਅੰਦਰ ਜਾਣ ਦਿੱਤੀ। ਕਿਲ੍ਹੇ ਨੂੰ ਘੇਰਾ ਪਾ ਕੇ ਔਰੰਗਜ਼ੇਬ, ਵਜੀਦਾ ਤੇ ਪਹਾੜੀ ਰਾਜੇ ਇਹੀ ਸੋਚਦੇ ਸੀ ਕਿ ਥੋੜ੍ਹੇ ਦਿਨਾਂ ਵਿੱਚ ਹੀ ਗੁਰੂ ਗੋਬਿੰਦ ਸਿੰਘ ਤੇ ਉਸਦੇ ਸਿੰਘ ਸੂਰਮਿਆਂ ਦਾ ਹੌਸਲਾ ਟੁੱਟ ਜਾਵੇਗਾ ਤੇ ਉਹ ਭੁੱਖੇ ਹਾਰ ਮੰਨ ਕੇ ਬਾਹਾਂ ਖੜ੍ਹੀਆਂ ਕਰਕੇ ਕਿਲ੍ਹੇ ਤੋਂ ਬਾਹਰ ਆ ਕੇ ਸਰੈਂਡਰ ਕਰ ਦੇਣਗੇ। ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉਹ ਤਾਂ ਖੁਦ ਆਪ ਨਿਰੰਕਾਰ ਹੈ। 9 ਮਹੀਨਿਆਂ ਦੇ ਵਿੱਚ ਉਲਟਾ ਮੁਗਲ ਫੌਜਾਂ ਦੇ ਹੌਸਲੇ ਟੁੱਟਣ ਲੱਗ ਪਏ ਸਨ। ਜਦੋਂ ਉਹਨਾਂ ਦੀ ਇਹ ਚਾਲ ਕਾਮਯਾਬ ਨਾ ਹੋਈ, ਤਾਂ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੇ ਕੋਲ ਭੇਜਿਆ। ਪਹਾੜੀ ਰਾਜਿਆਂ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਜਾ ਕੇ ਕਿਹਾ ਕਿ ਅਸੀਂ ਗਊ ਮਾਤਾ ਦੀ ਕਸਮ ਖਾਂਦੇ ਹਾਂ। ਰਾਜੇ ਆਟੇ ਦੀ ਗਊ ਬਣਾ ਕੇ ਥਾਲ ਵਿੱਚ ਰੱਖ ਕੇ ਗੁਰੂ ਜੀ ਦੇ ਕੋਲ ਲੈ ਕੇ ਆਏ ਸਨ।
ਉਹਨਾਂ ਨੇ ਕਿਹਾ ਕਿ ਗੁਰੂ ਜੀ, ਅਸੀਂ ਗਊ ਮਾਤਾ ਦੀ ਕਸਮ ਖਾਂਦੇ ਹਾਂ, ਤੁਸੀਂ ਆਪਣੇ ਪਰਿਵਾਰ ਸਮੇਤ ਅਤੇ ਸਿੰਘਾਂ ਨੂੰ ਲੈ ਕੇ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ। ਮੁਗਲ ਫੌਜਾਂ ਤੇ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਇਹ ਰਾਜੇ ਉਹੀ ਸਨ ਜਿਨ੍ਹਾਂ ਦੇ ਪਿਓ ਦਾਦਿਆਂ ਪੜਦਾਦਿਆਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਜਹਾਂਗੀਰ ਦੀ ਕੈਦ ਵਿੱਚੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ। ਇਹ ਰਾਜੇ ਛੇਵੇਂ ਪਾਤਸ਼ਾਹ ਜੀ ਦੀ ਕੀਤੀ ਹੋਈ ਕਿਰਪਾ ਨੂੰ ਭੁੱਲ ਗਏ ਸਨ ਤੇ ਅਹਿਸਾਨ ਫਰਾਮੋਸ਼ ਹੋ ਗਏ ਸਨ। ਇਹਨਾਂ ਰਾਜਿਆਂ ਨੇ ਕਲਗੀਧਰ ਪਾਤਸ਼ਾਹ ਜੀ ਦਾ ਸਾਥ ਦੇਣ ਦੀ ਥਾਂ ਮੁਗਲਾਂ ਦਾ ਸਾਥ ਦਿੱਤਾ, ਜਿਹੜੇ ਮੁਗਲਾਂ ਨੇ ਇਹਨਾਂ ਦੇ ਬਜ਼ੁਰਗਾਂ ਨੂੰ ਬੰਦੀ ਬਣਾਇਆ ਹੋਇਆ ਸੀ। ਕਲਗੀਧਰ ਪਾਤਸ਼ਾਹ ਜੀ ਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ। ਕਲਗੀਧਰ ਪਾਤਸ਼ਾਹ ਜੀ ਤਾਂ ਸਭ ਜਾਣੀ ਜਾਣ ਸਨ। ਕਲਗੀਧਰ ਪਾਤਸ਼ਾਹ ਜੀ ਨੂੰ ਕਈ ਸਿੰਘ ਕਹਿਣ ਲੱਗੇ ਕਿ ਗੁਰੂ ਜੀ, ਕਿਲ੍ਹਾ ਛੱਡ ਕੇ ਇੱਥੋਂ ਚੱਲਦੇ ਹਾਂ। ਗੁਰੂ ਜੀ ਨੇ ਫਰਮਾਇਆ ਕਿ ਇਹ ਸਭ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਚਾਲ ਹੈ। ਗੁਰੂ ਜੀ ਨੇ ਫਰਮਾਇਆ ਕਿ ਜੇ ਤੁਹਾਨੂੰ ਯਕੀਨ ਨਹੀਂ ਹੈ ਤਾਂ ਅਸੀਂ ਤੁਹਾਨੂੰ ਅੱਖੀਂ ਦਿਖਾ ਦਿੰਦੇ ਹਾਂ। ਗੁਰੂ ਜੀ ਨੇ ਕਿਹਾ, ਵਾਧੂ ਦਾ ਸਮਾਨ, ਟੁੱਟੇ ਜੁੱਤੀਆਂ, ਜੋੜੇ, ਕਬਾੜ ਲੱਦ ਕੇ ਕਿਲ੍ਹੇ ਤੋਂ ਬਾਹਰ ਭੇਜੋ। ਸਿੰਘਾਂ ਨੇ ਦੋ ਤਿੰਨ ਗੱਡਿਆਂ ਤੇ ਵਾਧੂ ਸਮਾਨ, ਕਬਾੜ ਲੱਦ ਲਿਆ ਤੇ ਉੱਪਰ ਵਧੀਆ ਕੱਪੜਾ ਪਾ ਕੇ ਢੱਕ ਦਿੱਤੇ। ਗੁਰੂ ਜੀ ਨੇ ਕਿਹਾ ਕਿ ਹੁਣ ਗੱਡਿਆਂ ਨੂੰ ਕਿਲ੍ਹੇ ਤੋਂ ਬਾਹਰ ਭੇਜੋ। ਜਦੋਂ ਸਿੰਘਾਂ ਨੇ ਗੱਡੇ ਕਿਲ੍ਹੇ ਤੋਂ ਬਾਹਰ ਭੇਜੇ ਤਾਂ ਉਸੇ ਸਮੇਂ ਮੁਗਲ ਗੱਡਿਆਂ ਨੂੰ ਟੁੱਟ ਕੇ ਪੈ ਗਏ। ਉਹਨਾਂ ਨੇ ਸੋਚਿਆ ਕਿ ਗੁਰੂ ਜੀ ਆਪਣਾ ਕੀਮਤੀ ਸਮਾਨ ਗੱਡਿਆਂ ਉੱਪਰ ਲੱਦ ਕੇ ਭੇਜ ਰਹੇ ਹਨ। ਜਦੋਂ ਉਹਨਾਂ ਨੇ ਗੱਡਿਆਂ ਤੋਂ ਕੱਪੜਾ ਲਾਹ ਕੇ ਸਮਾਨ ਫਰੋਲਿਆ ਤਾਂ ਉਹਨਾਂ ਦੇ ਹੱਥ ਟੁੱਟੇ ਛਿੱਤਰ ਤੇ ਕਬਾੜ ਹੀ ਲੱਗਿਆ। ਫੇਰ ਉਹ ਕਬਾੜ ਹੱਥ ਲੱਗਣ ਤੇ ਬੜੇ ਸ਼ਰਮਸਾਰ ਤੇ ਬੇਇੱਜ਼ਤ ਹੋਏ। ਗੁਰੂ ਜੀ ਨੇ ਕਿਲ੍ਹੇ ਦੇ ਉੱਪਰੋਂ ਸਿੰਘਾਂ ਨੂੰ ਇਹ ਸਾਰਾ ਨਜ਼ਾਰਾ ਦਿਖਾਇਆ। ਜਿਹੜੇ ਸਿੰਘ ਕਹਿ ਰਹੇ ਸਨ ਕਿ ਗੁਰੂ ਜੀ ਕਿਲ੍ਹਾ ਛੱਡ ਦਿੰਦੇ ਹਾਂ, ਉਹਨਾਂ ਨੇ ਗੁਰੂ ਜੀ ਤੋਂ ਭੁੱਲ ਮੰਗੀ। ਕੁਝ ਦਿਨਾਂ ਬਾਅਦ ਅਖੀਰ ਗੁਰੂ ਜੀ ਨੇ ਕਿਲ੍ਹਾ ਛੱਡਣ ਦੀ ਤਿਆਰੀ ਕਰ ਲਈ। ਹੁਣ ਇਸ ਗੱਲ ਉੱਪਰ ਕਈ ਲੋਕ ਆਪੋ ਆਪਣੇ ਵਿਚਾਰ ਦੱਸਦੇ ਹਨ ਕਿ ਕਲਗੀਧਰ ਪਾਤਸ਼ਾਹ ਜੀ ਜੇ ਅਨੰਦਪੁਰ ਦਾ ਕਿਲ੍ਹਾ ਨਾ ਛੱਡਦੇ ਤਾਂ ਇਸ ਤਰ੍ਹਾਂ ਹੋ ਜਾਣਾ ਸੀ ਜਾਂ ਉਸ ਤਰ੍ਹਾਂ ਹੋ ਜਾਣਾ ਸੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਲਗੀਧਰ ਪਾਤਸ਼ਾਹ ਜੀ ਤਾਂ ਆਪ ਖੁਦ ਨਿਰੰਕਾਰ ਸਨ।
ਉਹਨਾਂ ਦੀ ਰਜ਼ਾ ਵਿੱਚ ਹੀ ਸਾਰਾ ਕੁਝ ਹੋ ਰਿਹਾ ਸੀ। ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਤਾਂ ਉਸ ਸਮੇਂ ਪੋਹ ਦਾ ਮਹੀਨਾ ਸੀ। ਇਸ ਮਹੀਨੇ ਵਿੱਚ ਅੱਤ ਦੀ ਠੰਡ ਹੁੰਦੀ ਹੈ। ਬਿਜਲੀ ਲਿਸ਼ਕ ਰਹੀ ਸੀ। ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਰਿਹਾ ਸੀ। ਰਾਤ ਦੇ 12:15 ਵੱਜੇ ਸਨ। ਗੁਰੂ ਜੀ ਦੇ ਨਾਲ 1500 ਸੂਰਮਾ ਸੀ। 9 ਮਹੀਨੇ ਤੋਂ ਮੁਗਲਾਂ ਦਾ ਘੇਰਾ ਪਾਇਆ ਹੋਇਆ ਸੀ। ਗੁਰੂ ਜੀ ਦੇ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਗੁਰੂ ਜੀ ਦੇ ਮਹਿਲ ਭਾਵ ਸਾਹਿਬਜ਼ਾਦਿਆਂ ਦੀਆਂ ਮਾਤਾਵਾਂ ਅਤੇ ਸਿੰਘ ਸੂਰਮੇ ਕਈ ਮਹੀਨਿਆਂ ਤੋਂ ਭੁੱਖਣ ਭਾਣੇ ਸਨ। 40 ਸਿੰਘ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ। ਬੇਦਾਵੇ ਦਾ ਮਤਲਬ ਸੀ ਕਿ ਅਸੀਂ ਅੱਜ ਤੋਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਜਦੋਂ ਗੁਰੂ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਤਾਂ ਗੁਰੂ ਜੀ ਸਭ ਤੋਂ ਅੱਗੇ ਸਨ। ਸਭ ਤੋਂ ਪਿੱਛੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਸਨ। ਵਿਚਕਾਰ 80 ਸਾਲ ਦੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਨ। ਨਾਲ 1500 ਸੂਰਮੇ ਸਨ। ਜਦੋਂ ਕਲਗੀਧਰ ਪਾਤਸ਼ਾਹ ਜੀ ਕੀਰਤਪੁਰ ਦੇ ਕੋਲ ਪਹੁੰਚੇ ਤਾਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਆਪਣੀਆਂ ਖਾਧੀਆਂ ਹੋਈਆਂ ਕਸਮਾਂ ਤੋੜ ਕੇ ਗੁਰੂ ਜੀ ਤੇ ਹਮਲਾ ਕਰ ਦਿੱਤਾ। ਸਾਧ ਸੰਗਤ ਜੀ, ਐਸਾ ਭਿਆਨਕ ਸਮਾਂ ਤਾਂ ਰੱਬ ਕਿਸੇ ਪਾਪੀ ਦੁਸ਼ਮਣ ਤੇ ਵੀ ਨਾ ਲਿਆਵੇ। ਘਮਾਸਾਨ ਜੰਗ ਸ਼ੁਰੂ ਹੋ ਗਿਆ। ਜੰਗ ਕਰਦੇ ਕਰਦੇ ਗੁਰੂ ਜੀ ਦੇ 1000 ਸ਼ੇਰ ਸਿੰਘ ਸੂਰਮੇ ਸ਼ਹੀਦ ਹੋ ਗਏ। ਇੰਨੇ ਨੂੰ ਗੁਰੂ ਜੀ ਸਰਸਾ ਨਦੀ ਦੇ ਕਿਨਾਰੇ ਤੇ ਪਹੁੰਚ ਗਏ। ਹੁਣ ਸੋਚੋ ਕਿੰਨਾ ਭਿਆਨਕ ਜੰਗ ਹੋ ਰਿਹਾ ਸੀ। ਉਸ ਸਮੇਂ ਸਿੰਘ ਤੀਰ ਕਮਾਨ, ਤਲਵਾਰਾਂ ਤੇ ਬਰਛਿਆਂ ਦੇ ਨਾਲ ਜੰਗ ਕਰ ਰਹੇ ਸਨ। ਨਾਲੇ ਕਿੰਨੇ ਮਹੀਨਿਆਂ ਤੋਂ ਭੁੱਖਣ ਭਾਣੇ ਸਨ। ਫੇਰ ਵੀ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਸਨ। ਜੇ ਸਾਡੇ ਵਰਗੇ ਬੰਦੇ ਨੂੰ ਇੱਕ ਦਿਨ ਕੁਝ ਖਾਣ ਪੀਣ ਨੂੰ ਨਾ ਮਿਲੇ ਤਾਂ ਆਪਾਂ ਮੰਜੇ ਤੋਂ ਉੱਠ ਨਹੀਂ ਸਕਦੇ। ਹੁਣ ਜਰਾ ਸੋਚੋ ਇਸ ਗੱਲ ਨੂੰ। ਮੁਗਲਾਂ ਦੀ ਫੌਜ ਲੱਖਾਂ ਵਿੱਚ ਸੀ, ਪਰ ਸਿੰਘ ਸੂਰਮਿਆਂ ਨੇ ਕਿਸੇ ਮੁਗਲ ਫੌਜ ਦੇ ਬੰਦੇ ਨੂੰ ਗੁਰੂ ਜੀ ਦੇ ਪਰਿਵਾਰ ਨੂੰ ਛੂਹਣ ਨਹੀਂ ਦਿੱਤਾ। ਇੱਕ ਪਾਸੇ ਜਲੰਧਰ ਦਾ ਸੂਬਾ ਸੀ ਆਪਣੀ ਫੌਜ ਦੇ ਨਾਲ, ਦੂਸਰੇ ਪਾਸੇ ਆਪਣੀ ਫੌਜ ਦੇ ਨਾਲ ਲਾਹੌਰ ਦਾ ਸੂਬਾ ਸੀ, ਤੀਸਰੇ ਪਾਸੇ ਸਰਹੰਦ ਦਾ ਸੂਬਾ ਵਜੀਦਾ ਸੀ, ਉਹ ਵੀ ਆਪਣੀ ਫੌਜ ਦੇ ਨਾਲ ਸੀ। 22 ਧਾਰ ਪਹਾੜੀ ਰਾਜੇ ਸਨ। 22 ਧਾਰ ਪਹਾੜੀ ਰਾਜੇ ਆਪਣੀਆਂ ਫੌਜਾਂ ਦੇ ਨਾਲ ਸਨ।
ਸਾਹਮਣੇ ਸਰਸਾ ਨਦੀ ਦਾ ਪਾਣੀ ਠਾਠਾਂ ਮਾਰ ਰਿਹਾ ਸੀ। ਗੁਰੂ ਜੀ ਅਤੇ ਗੁਰੂ ਜੀ ਦੇ ਪਰਿਵਾਰ ਨੂੰ ਇਹਨਾਂ ਸਾਰਿਆਂ ਨੇ ਘੇਰਾ ਪਾਇਆ ਹੋਇਆ ਸੀ। ਅੱਤ ਦੀ ਠੰਡ ਸੀ, ਮੀਂਹ ਪੈ ਰਿਹਾ ਸੀ, ਬਿਜਲੀ ਲਿਸ਼ਕ ਰਹੀ ਸੀ। ਕਲਗੀਧਰ ਪਾਤਸ਼ਾਹ ਜੀ ਦੀ ਇਹ sakhi ਸੁਣ ਕੇ ਪੱਥਰ ਵੀ ਰੋਣ ਲੱਗ ਜਾਂਦੇ ਹਨ, ਪੱਥਰ ਵੀ ਸਿੰਮਣ ਲੱਗ ਜਾਂਦੇ ਹਨ। ਬੰਦੇ ਦੀ ਤਾਂ ਕਿਹੜੀ ਗੱਲ ਹੈ। ਕੀਰਤਪੁਰ ਤੋਂ ਲੈ ਕੇ ਸਰਸਾ ਨਦੀ ਦੇ ਕਿਨਾਰੇ ਤੱਕ ਜੰਗ ਹੁੰਦਾ ਹੀ ਆਇਆ। ਜਦੋਂ ਸਰਸਾ ਨਦੀ ਦੇ ਕਿਨਾਰੇ ਤੇ ਗੁਰੂ ਜੀ ਪਹੁੰਚੇ ਤਾਂ ਤਕਰੀਬਨ 3 ਵਜੇ ਦਾ ਸਮਾਂ ਹੋ ਚੁੱਕਾ ਸੀ। ਗੁਰੂ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਭਾਈ ਦਇਆ ਸਿੰਘ, ਕੋਈ ਸਰੰਗੇ ਵਾਲਾ ਭਾਲ, ਆਸਾ ਜੀ ਦੀ ਵਾਰ ਦਾ ਸਮਾਂ ਹੋ ਗਿਆ ਹੈ। ਭਾਈ ਦਇਆ ਸਿੰਘ ਜੀ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਆਪ ਜੀ ਦੀ 80 ਸਾਲ ਦੀ ਬਿਰਧ ਮਾਤਾ ਤੇ ਛੋਟੇ ਸਾਹਿਬਜ਼ਾਦੇ ਆਪ ਜੀ ਦੇ ਮਹਿਲ ਆਪਣੇ ਨਾਲੋਂ ਵਿਛੜ ਚੁੱਕੇ ਹਨ। ਬਹੁਤ ਸਿੰਘ ਸੂਰਮੇ ਸ਼ਹੀਦ ਹੋ ਚੁੱਕੇ ਹਨ। ਤੁਸੀਂ ਕਿਰਪਾ ਕਰੋ, ਮੈਨੂੰ ਥਾਪੜਾ ਦੇ ਕੇ ਭੇਜੋ, ਮੈਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਭਾਲ ਕੇ ਲਿਆਵਾਂ। ਪੰਥ ਦੇ ਬਾਲੀ ਦਸ਼ਮੇਸ਼ ਪਿਤਾ ਜੀ ਨੇ ਫਰਮਾਇਆ ਕਿ ਭਾਈ ਦਇਆ ਸਿੰਘ, ਤੂੰ ਘਬਰਾ ਨਾ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ 4 ਯੁੱਗ ਦੀ ਕਮਾਈ ਹੈ, ਉਹ ਗਵਾਚਣ ਵਾਲੇ ਨਹੀਂ ਹਨ। ਉਹਨਾਂ ਦਾ ਅਕਾਲ ਪੁਰਖ ਇਮਤਿਹਾਨ ਕਰ ਰਿਹਾ ਹੈ, ਉਹਨਾਂ ਤੇ ਪਰਚਾ ਪੈ ਗਿਆ ਹੈ। ਜੇ ਇੱਥੇ ਉਹ ਵਿਛੜ ਗਏ ਹਨ ਤਾਂ ਸੱਚਖੰਡ ਦਰਗਾਹ ਦੇ ਵਿੱਚ ਇਕੱਠੇ ਹੋ ਜਾਵਾਂਗੇ। ਗੁਰੂ ਜੀ ਨੇ ਫਰਮਾਇਆ ਕਿ ਦਇਆ ਸਿੰਘ, ਆਸਾ ਜੀ ਦੀ ਵਾਰ ਦਾ ਸਮਾਂ ਹੋ ਗਿਆ ਹੈ, ਕੋਈ ਸਰੰਗੇ ਵਾਲਾ ਭਾਲ। ਭਾਈ ਦਇਆ ਸਿੰਘ ਜੀ ਨੇ ਕਿਹਾ, ਗੁਰੂ ਜੀ, ਇਸ ਤਰ੍ਹਾਂ ਲੱਗਦਾ ਹੈ ਕਿ 1500 ਸਿੰਘ ਸੂਰਮਿਆਂ ਵਿੱਚੋਂ 1000 ਸ਼ਹੀਦ ਹੋ ਗਿਆ ਹੈ, ਸਿਰਫ 500 ਸਿੰਘ ਸੂਰਮੇ ਹੀ ਰਹਿ ਗਏ ਹਨ। ਇੱਥੇ ਆਸਾ ਜੀ ਦੀ ਵਾਰ ਲਾਉਣ ਨੂੰ ਰਹਿਣ ਦਿੰਦੇ ਹਾਂ। ਸਰਸਾ ਨਦੀ ਪਾਰ ਕਰਕੇ ਕਿਤੇ ਅਗਾਂਹ ਜਾ ਕੇ ਨਵੇਕਲੀ ਜਗ੍ਹਾ ਤੇ ਆਸਾ ਜੀ ਦੀ ਵਾਰ ਲਗਾ ਲਵਾਂਗੇ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਦਇਆ ਸਿੰਘ, ਇਹ ਆਸਾ ਜੀ ਦੀ ਵਾਰ ਦਾ ਸਮਾਂ ਮੇਰੇ ਬਾਬੇ ਨਾਨਕ ਦਾ ਬੱਧਾ ਹੈ, ਇਹ ਸਮਾਂ ਮੇਰਾ ਨਹੀਂ ਬੱਧਾ। ਜੇ ਇੱਥੇ ਆਸਾ ਜੀ ਦੀ ਵਾਰ ਲੱਗ ਗਈ ਤਾਂ ਮੇਰੀ ਆਸਾ ਪੂਰੀ ਹੋ ਜਾਵੇਗੀ। ਜੇ ਇੱਥੇ ਆਸਾ ਜੀ ਦੀ ਵਾਰ ਨਾ ਲੱਗੀ ਤਾਂ ਮੇਰੀ ਆਸਾ ਪੂਰੀ ਨਹੀਂ ਹੋਣੀ। ਭਾਈ ਦਇਆ ਸਿੰਘ ਜੀ ਨੇ ਸੱਤ bachan ਕਿਹਾ। ਗੁਰੂ ਜੀ ਨੇ ਹੁਕਮ ਕੀਤਾ ਕਿ 250 ਸਿੰਘ ਸਾਡੇ ਚਾਰੇ ਪਾਸੇ ਘੇਰਾ ਵਗਲ ਲਓ।
ਤੇ 250 ਸਿੰਘ ਜੰਗ ਕਰੋ, ਪਹਾੜੀਆਂ ਦੀ ਆੜ ਲੈ ਕੇ ਤੀਰਾਂ ਦੀ ਵਰਖਾ ਕਰੋ ਤੇ ਮੁਗਲ ਫੌਜਾਂ ਨੂੰ ਰੋਕੋ। ਉੱਥੇ ਗੁਰੂ ਜੀ ਨੇ ਬਚਨ ਕੀਤਾ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਿੰਘਾਂ ਨੇ ਉਵੇਂ ਹੀ ਕੀਤਾ। 250 ਨੇ ਗੁਰੂ ਜੀ ਦਾ ਘੇਰਾ ਵਗਲ ਲਿਆ। 250 ਸਿੰਘ ਫੌਜਾਂ ਦੇ ਨਾਲ ਜੰਗ ਕਰਨ ਲੱਗ ਪਏ। ਇੱਕ ਸਰੰਗੇ ਵਾਲਾ ਮਿਲਿਆ। ਕਲਗੀਧਰ ਪਾਤਸ਼ਾਹ ਜੀ ਆਪ ਸਰੰਗਾ ਪਕੜ ਕੇ ਆਸਾ ਜੀ ਦੀ ਵਾਰ ਲਗਾਉਣ ਲੱਗ ਪਏ। ਹੁਣ ਜਰਾ ਸਾਧ ਸੰਗਤ ਜੀ ਇੱਕ ਮਿੰਟ ਲਈ ਸੋਚੋ ਕਿ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਕਿੰਨਾ ਤਕੜਾ ਜਿਗਰਾ ਹੈ। ਸਾਰਾ ਪਰਿਵਾਰ ਵਿਛੜ ਗਿਆ ਹੈ, ਸਿੰਘ ਥੋੜ੍ਹੇ ਜਿਹੇ ਹੀ ਰਹਿ ਗਏ ਹਨ। ਅਨੰਦਪੁਰ ਨੂੰ ਸਦਾ ਲਈ ਛੱਡ ਦਿੱਤਾ ਹੈ। ਚਾਰੇ ਪਾਸੇ ਫੌਜਾਂ ਦਾ ਘੇਰਾ ਪਿਆ ਹੋਇਆ ਹੈ, ਜੰਗ ਹੋ ਰਿਹਾ ਹੈ। ਗੁਰੂ ਜੀ ਨੇ ਸਾਰਾ ਕੁਝ ਤਿਆਗ ਦਿੱਤਾ, ਪਰ ਇੱਕ ਚੀਜ਼ ਨਹੀਂ ਤਿਆਗੀ, ਜਿਸ ਨੂੰ ਆਪਾਂ ਨਿਤਨੇਮ ਕਹਿੰਦੇ ਹਾਂ, ਕਿਉਂਕਿ ਇਹ 9 ਪਾਤਸ਼ਾਹੀਆਂ ਦਾ ਹੁਕਮ ਸੀ ਪੂਰੇ ਸਹੀ ਸਮੇਂ ਤੇ ਅੰਮ੍ਰਿਤ ਵੇਲੇ ਨਿਤਨੇਮ ਕਰਨ ਦਾ। ਗੁਰੂ ਜੀ ਨੇ ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ, ਭਾਵੇਂ ਇੰਨਾ ਭਿਆਨਕ ਸਮਾਂ ਬਣਿਆ ਹੋਇਆ ਸੀ। ਬਸ ਇੱਕ ਚੀਜ਼ ਦੀ ਪਰਵਾਹ ਕੀਤੀ ਕਿ ਸਾਡੇ ਗੁਰੂ ਸਾਹਿਬਾਂ ਦਾ ਕੀ ਹੁਕਮ ਹੈ। ਇਹੀ ਸਭ ਤੋਂ ਵੱਡੀ ਚੀਜ਼ ਹੈ ਕਿ ਗੁਰੂ ਸਾਹਿਬਾਂ ਦਾ ਹੁਕਮ ਮੰਨਣਾ। ਭਾਵੇਂ ਉਸ ਸਮੇਂ ਆਪ ਕਲਗੀਧਰ ਪਾਤਸ਼ਾਹ ਜੀ ਗੁਰਗੱਦੀ ਦੇ ਮਾਲਕ ਸਨ, ਕੁਝ ਵੀ ਬਚਨ ਕਰਕੇ ਸਮਾਂ ਬਦਲ ਸਕਦੇ ਸਨ ਕਿ ਅੱਜ ਤੋਂ ਆਸਾ ਜੀ ਦੀ ਵਾਰ ਦੁਪਹਿਰ ਨੂੰ ਲਗਾ ਲਿਆ ਕਰਾਂਗੇ। ਪਰ ਗੁਰੂ ਜੀ ਨੂੰ ਆਉਣ ਵਾਲੇ ਸਮੇਂ ਦਾ ਪਤਾ ਸੀ ਕਿ ਜੇ ਅਸੀਂ ਅੱਜ ਆਸਾ ਜੀ ਦੀ ਵਾਰ ਨਾ ਲਗਾਈ ਤਾਂ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਨੇ ਆਸਾ ਜੀ ਦੀ ਵਾਰ ਨਹੀਂ ਲਗਾਉਣੀ। ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਸਮੱਤ ਬਖਸ਼ਣ ਲਈ ਇਹ ਸਾਰੇ ਕੌਤਕ ਕੀਤੇ। ਕਲਗੀਧਰ ਪਾਤਸ਼ਾਹ ਜੀ ਨੇ ਆਪ ਆਸਾ ਜੀ ਦੀ ਵਾਰ ਲਗਾਈ। ਗੁਰੂ ਜੀ ਦਾ ਵਰ ਹੈ ਕਿ ਜਿਹੜਾ ਬੰਦਾ ਆਸਾ ਜੀ ਦੀ ਵਾਰ ਸੁਣੇਗਾ ਜਾਂ ਪੜ੍ਹੇਗਾ, ਉਸ ਦੀ ਆਸਾ ਪੂਰੀ ਹੋ ਜਾਇਆ ਕਰੇਗੀ। ਚਾਰੇ ਪਾਸੇ ਘਮਾਸਾਨ ਜੰਗ ਹੋ ਰਿਹਾ ਸੀ ਤੇ ਵਿਚਕਾਰ ਗੁਰੂ ਸਾਹਿਬ ਜੀ ਬੈਠੇ ਸ਼ਾਂਤੀ ਦੇ ਨਾਲ ਆਸਾ ਜੀ ਦੀ ਵਾਰ ਲਗਾ ਰਹੇ ਸਨ। ਕੀ ਆਮ ਬੰਦਾ ਇਹ ਸਭ ਕਰ ਸਕਦਾ ਹੈ? ਜਿਹੜੇ ਕਈ ਕੱਚੇ ਪਿੱਲੇ ਪ੍ਰਚਾਰਕ ਗੁਰੂ ਸਾਹਿਬਾਂ ਨੂੰ ਆਮ ਬੰਦਾ ਦੱਸਦੇ ਹਨ, ਜੇ ਉਹਨਾਂ ਦੇ ਆਲੇ ਦੁਆਲੇ 10 ਬਦਮਾਸ਼ ਹੀ ਖੜ੍ਹੇ ਕਰ ਦਈਏ ਤਾਂ ਉਹਨਾਂ ਦੀ ਬੁਰੀ ਹਾਲਤ ਹੋ ਜਾਵੇਗੀ, ਉਹਨਾਂ ਦੇ ਮੂੰਹ ਵਿੱਚੋਂ ਆਵਾਜ਼ ਨਹੀਂ ਨਿਕਲਣੀ। ਕਲਗੀਧਰ ਪਾਤਸ਼ਾਹ ਜੀ ਨੇ 3 ਵਜੇ ਤੋਂ 5 ਵਜੇ ਤੱਕ ਆਸਾ ਜੀ ਦੀ ਵਾਰ ਲਗਾਈ। ਫੇਰ ਗੁਰੂ ਜੀ ਨੇ ਅਰਦਾਸ ਕੀਤੀ। ਅਰਦਾਸ ਵਿੱਚ ਗੁਰੂ ਜੀ ਨੇ ਅਨੰਦਪੁਰ ਵੱਲ ਮੁਖ ਕਰਕੇ ਫਰਮਾਇਆ ਕਿ ਸੁੱਖ ਵਸਦੀ ਰਹੇ ਅਨੰਦਪੁਰੀਏ, ਤੇਰੇ ਦਰਸ਼ਨ ਕਰਕੇ ਮੇਰੇ ਸਿੱਖ ਆਨੰਦ ਹੋਇਆ ਕਰਨਗੇ। ਗੁਰੂ ਜੀ ਨੇ ਅਨੰਦਪੁਰ ਨੂੰ ਕੋਈ ਸ਼ਰਾਪ ਨਹੀਂ ਦਿੱਤਾ। ਗੁਰੂ ਜੀ ਨੇ ਅਰਦਾਸ ਦੇ ਅਖੀਰ ਵਿੱਚ ਕਿਹਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਕਿਸੇ ਵੀ ਯੁੱਗ ਵਿੱਚ, ਕਿਸੇ ਵੀ ਧਰਮ ਵਿੱਚ, ਕਿਸੇ ਗੁਰੂ ਪੀਰ ਅਵਤਾਰ ਨੇ ਇਹ ਗੱਲ ਨਹੀਂ ਕਹੀ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਭਾਵ ਸਾਰਿਆਂ ਦਾ ਹੀ ਭਲਾ। ਜਿਹੜੇ ਕਲਗੀਧਰ ਪਾਤਸ਼ਾਹ ਜੀ ਨੂੰ ਖਤਮ ਕਰਨ ਲਈ ਜੰਗ ਕਰ ਰਹੇ ਸਨ, ਗੁਰੂ ਸਾਹਿਬ ਉਹਨਾਂ ਦਾ ਵੀ ਭਲਾ ਮੰਗ ਰਹੇ ਸਨ। ਗੁਰੂ ਜੀ ਨੇ ਇਹ ਨਹੀਂ ਕਿਹਾ ਕਿ ਦੁਸ਼ਮਣਾਂ ਨੂੰ ਛੱਡ ਕੇ ਬਾਕੀਆਂ ਦਾ ਭਲਾ। ਹੁਣ ਇਹ ਗੱਲ ਆਮ ਬੰਦਾ ਕਹਿ ਸਕਦਾ ਹੈ? ਕਦੇ ਵੀ ਨਹੀਂ ਕਹਿ ਸਕਦਾ। ਇਹ ਤਾਂ ਨਿਰੰਕਾਰ ਹੀ ਕਹਿ ਸਕਦਾ ਹੈ, ਜਿਸ ਦੇ ਹੱਥ ਵਿੱਚ ਸਾਰੇ ਖੰਡ ਬ੍ਰਹਿਮੰਡ ਹਨ। ਜਦੋਂ ਆਸਾ ਜੀ ਦੀ ਵਾਰ ਦੀ ਸਮਾਪਤੀ ਹੋਈ, ਇੰਨੇ ਨੂੰ 250 ਸਿੰਘ ਸ਼ਹੀਦ ਹੋ ਗਿਆ। ਹੁਣ ਸੋਚੋ ਜਰਾ ਇਸ ਗੱਲ ਨੂੰ ਕਿ ਗੁਰੂ ਜੀ ਨੇ ਇਹ ਸਭ ਕਿਸ ਦੇ ਖਾਤਰ ਕੀਤਾ? ਆਪਾਂ ਨੂੰ ਗੁਲਾਮੀ ਤੋਂ ਬਚਾਉਣ ਲਈ, ਆਪਾਂ ਨੂੰ ਸੁੱਖ ਦੇਣ ਲਈ, ਜ਼ਾਲਮਾਂ ਨਾਲ ਟੱਕਰ ਲਈ। ਗੁਰੂ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਲਿਆ ਘੋੜਾ। ਜਦੋਂ ਗੁਰੂ ਜੀ ਘੋੜੇ ਤੇ ਬੈਠੇ ਤਾਂ ਭਾਈ ਦਇਆ ਸਿੰਘ ਨੇ ਕਿਹਾ ਕਿ ਗੁਰੂ ਜੀ, 250 ਸਿੰਘ ਸ਼ਹੀਦ ਹੋ ਗਿਆ ਹੈ, 250 ਸਿੰਘ ਹੀ ਰਹਿ ਗਏ ਹਨ। ਜੇ ਆਪਾਂ ਇੱਥੇ ਆਸਾ ਜੀ ਦੀ ਵਾਰ ਨਾ ਲਗਾਉਂਦੇ ਤਾਂ 250 ਸਿੰਘ ਸ਼ਹੀਦ ਨਹੀਂ ਹੋਣਾ ਸੀ। ਆਪਾਂ ਕਿਤੇ ਅੱਗੇ ਦੂਰ ਲੰਘ ਜਾਂਦੇ, ਉੱਥੇ ਆਸਾ ਜੀ ਦੀ ਵਾਰ ਲਗਾਉਂਦੇ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਭਾਈ ਦਇਆ ਸਿੰਘ, ਤੈਨੂੰ ਇਹ ਭੁਲੇਖਾ ਹੈ, ਜੇ ਆਪਾਂ ਇੱਥੇ ਆਸਾ ਜੀ ਦੀ ਵਾਰ ਨਾ ਲਗਾਉਂਦੇ ਤਾਂ ਤੂੰ ਤੇ ਮੈਂ, ਨਾਲੇ ਜਿਹੜਾ 250 ਸਿੰਘ ਬਚਿਆ ਹੈ, ਇੱਥੇ ਹੀ ਅੰਤ ਦਾ ਵਿਸਲ ਵੱਜ ਜਾਣਾ ਸੀ, ਭਾਵ ਸਾਰਿਆਂ ਨੇ ਹੀ ਸ਼ਹੀਦ ਹੋ ਜਾਣਾ ਸੀ। ਆਸਾ ਜੀ ਦੀ ਵਾਰ ਲਗਾਉਣ ਨਾਲ ਮੇਰੀ ਆਸਾ ਪੂਰੀ ਹੋ ਗਈ ਹੈ। ਫਿਰ ਇੱਥੇ ਹੀ ਬਸ ਨਹੀਂ, ਜਦੋਂ ਗੁਰੂ ਜੀ ਸਰਸਾ ਨਦੀ ਪਾਰ ਕਰਕੇ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਤਾਂ ਸਿਰਫ 40 ਸਿੰਘ ਹੀ ਰਹਿ ਗਏ ਸਨ ਤੇ ਨਾਲ ਦੋ ਵੱਡੇ ਸਾਹਿਬਜ਼ਾਦੇ ਸਨ।
ਜਦੋਂ ਗੁਰੂ ਜੀ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਤਾਂ ਸ਼ਾਮ ਦਾ ਸਮਾਂ ਹੋ ਗਿਆ ਸੀ। ਕਲਗੀਧਰ ਪਾਤਸ਼ਾਹ ਜੀ ਨੇ ਸਿੰਘਾਂ ਅਤੇ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਸੀਂ ਆਰਾਮ ਕਰ ਲਓ, ਅੱਜ ਦੀ ਰਾਤ ਅਸੀਂ ਪਹਿਰਾ ਦਿੰਦੇ ਹਾਂ। ਸਿੰਘ ਅਤੇ ਸਾਹਿਬਜ਼ਾਦੇ ਆਰਾਮ ਕਰਨ ਲਈ ਲੇਟ ਗਏ। ਸਾਰੀ ਰਾਤ ਕਲਗੀਧਰ ਪਾਤਸ਼ਾਹ ਜੀ ਪਹਿਰਾ ਦਿੰਦੇ ਰਹੇ ਤੇ ਆਪਣੇ ਸਿੰਘਾਂ ਵੱਲ ਦੇਖਦੇ ਰਹੇ ਕਿ ਕੱਲ੍ਹ ਨੂੰ ਇਹਨਾਂ ਨੇ ਜੰਗ ਵਿੱਚ ਸ਼ਹੀਦ ਹੋ ਜਾਣਾ ਹੈ। ਚਮਕੌਰ ਦੀ ਗੜ੍ਹੀ ਨੂੰ 10 ਲੱਖ ਫੌਜਾਂ ਨੇ ਘੇਰਾ ਪਾ ਲਿਆ। ਜਦੋਂ ਚਮਕੌਰ ਦੀ ਗੜ੍ਹੀ ਵਿੱਚ ਜੰਗ ਹੋਇਆ ਤਾਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਕਲਗੀਧਰ ਪਾਤਸ਼ਾਹ ਜੀ ਦਾ ਇਹ ਇਤਿਹਾਸ ਸੁਣ ਕੇ ਜਿਹੜੇ ਬੰਦੇ ਦੀਆਂ ਅੱਖਾਂ ਵਿੱਚੋਂ ਇੱਕ ਹੰਝੂ ਵੀ ਡਿੱਗ ਪਵੇ, ਉਸਦੇ 7 ਜਨਮਾਂ ਦੇ ਪਾਪ ਧੋਤੇ ਜਾਂਦੇ ਹਨ। ਪਰ ਹੰਝੂ ਉਸਦੀਆਂ ਅੱਖਾਂ ਵਿੱਚ ਆਉਂਦੇ ਹਨ ਜਿਸ ਨੂੰ ਗੁਰੂ ਦੇ ਨਾਲ ਦਿਲੋਂ ਪ੍ਰੇਮ ਹੋਵੇ। ਇੰਨਾ ਕੁਝ ਹੋਣ ਤੇ ਵੀ ਗੁਰੂ ਸਾਹਿਬਾਂ ਨੇ ਜੰਗ ਵਿੱਚ ਹਾਰ ਨਹੀਂ ਮੰਨੀ। ਜਦੋਂ ਥੋੜ੍ਹੇ ਹੀ ਸਿੰਘ ਗੁਰੂ ਸਾਹਿਬਾਂ ਦੇ ਨਾਲ ਰਹਿ ਗਏ ਸਨ ਤਾਂ ਮਲੇਰਕੋਟਲੇ ਦੇ ਸੂਬੇ ਨੇ, ਜਲੰਧਰ ਦੇ ਸੂਬੇ ਨੇ, ਲਾਹੌਰ ਦੇ ਸੂਬੇ ਨੇ ਵੀ ਇਹੀ ਗੱਲ ਸੋਚੀ ਕਿ ਗੁਰੂ ਗੋਬਿੰਦ ਸਿੰਘ ਆਪਣੇ ਵਾਂਗ ਆਮ ਬੰਦਾ ਹੀ ਹੈ, ਹੁਣ ਤਾਂ 2-4 ਸਿੰਘ ਹੀ ਰਹਿ ਗਏ ਹਨ, ਆਪਾਂ ਗੜ੍ਹੀ ਨੂੰ ਪੌੜੀ ਲਾ ਕੇ ਉੱਪਰ ਚੜ੍ਹ ਕੇ ਹੱਥੋਂ ਹੱਥੀ ਗੁਰੂ ਗੋਬਿੰਦ ਸਿੰਘ ਨੂੰ ਫੜ ਲੈਂਦੇ ਹਾਂ। ਹੁਣ ਤਾਂ ਗੁਰੂ ਗੋਬਿੰਦ ਸਿੰਘ ਗੜ੍ਹੀ ਉੱਪਰ ਡਰਿਆ ਬੈਠਾ ਹੋਵੇਗਾ, ਹੁਣ ਤਾਂ ਉਸਦਾ ਹੌਸਲਾ ਟੁੱਟ ਗਿਆ ਹੋਵੇਗਾ। ਜਦੋਂ ਮਲੇਰਕੋਟਲੇ ਦੇ ਸੂਬੇ ਨੇ ਗੜ੍ਹੀ ਨੂੰ ਪੌੜੀ ਲਾਈ, ਜਦੋਂ ਉਹ ਪੌੜੀ ਲਾ ਕੇ ਉੱਪਰ ਚੜ੍ਹਿਆ, ਉਧਰੋਂ ਜਲੰਧਰ ਦੇ ਸੂਬੇ ਨੇ ਵੀ ਪੌੜੀ ਲਾ ਲਈ, ਲਾਹੌਰ ਦੇ ਸੂਬੇ ਨੇ ਵੀ ਪੌੜੀ ਲਾ ਲਈ। ਜਦੋਂ ਮਲੇਰਕੋਟਲੇ ਦੇ ਸੂਬੇ ਨੇ ਪੌੜੀ ਤੇ ਚੜ੍ਹ ਕੇ ਮਾੜਾ ਜਿਹਾ ਸਿਰ ਮੋਰਚੇ ਤੋਂ ਉੱਪਰ ਚੁੱਕਿਆ, ਜਿਹੜੇ ਕਿਲ੍ਹੇ ਦੀ ਕੰਧ ਉੱਪਰ ਡਾਟਾਂ ਬਣੀਆਂ ਹੁੰਦੀਆਂ ਹਨ, ਉਹਨਾਂ ਨੂੰ ਮੋਰਚਾ ਕਹਿੰਦੇ ਹਨ। ਜਦੋਂ ਮਲੇਰਕੋਟਲੇ ਦੇ ਸੂਬੇ ਨੇ ਮੋਰਚੇ ਤੋਂ ਸਿਰ ਉੱਪਰ ਚੁੱਕ ਕੇ ਦੇਖਿਆ ਤਾਂ ਗੁਰੂ ਜੀ ਪੈਂਤਰਾ ਕੱਢ ਕੇ ਗੋਡਾ ਭੁੰਜੇ ਲਾ ਕੇ ਕਮਾਨ ਵਿੱਚ ਤੀਰ ਪਾ ਕੇ ਬੈਠੇ ਸਨ। ਗੁਰੂ ਜੀ ਜਾਣੀ ਜਾਣ ਸਨ। ਗੁਰੂ ਜੀ ਦਾ ਤੀਰ 9 ਇੰਚ ਚੌੜਾ ਸੀ। ਗੁਰੂ ਜੀ ਨੇ ਕਮਾਨ ਵਿੱਚੋਂ ਜਦੋਂ ਤੀਰ ਛੱਡਿਆ ਤਾਂ ਤੀਰ ਸੂਬੇ ਦੀ ਪੁੜਪੁੜੀ ਵਿੱਚ ਵੱਜਿਆ। ਉਸ ਦੀ ਖੋਪੜੀ ਇਸ ਤਰ੍ਹਾਂ ਲਹਿ ਕੇ ਡਿੱਗੀ ਜਿਵੇਂ ਆਪਾਂ ਚਾਕੂ ਨਾਲ ਤਰਬੂਜ ਨੂੰ ਅੱਧਾ ਕੱਟ ਦਿੰਦੇ ਹਾਂ।
ਇੰਨੇ ਨੂੰ ਦੂਜੇ ਸੂਬੇ ਨੇ ਸਿਰ ਉੱਪਰ ਚੁੱਕਿਆ ਤਾਂ ਗੁਰੂ ਜੀ ਨੇ ਦੂਸਰਾ ਤੀਰ ਕਮਾਨ ਵਿੱਚ ਪਾ ਕੇ ਉਸ ਦੀ ਵੀ ਪੁੜਪੜੀ ਤੇ ਠੋਕਿਆ। ਉਸ ਦੀ ਖੋਪੜੀ ਵੀ ਉਸੇ ਤਰ੍ਹਾਂ ਲਹਿ ਕੇ ਡਿੱਗੀ ਜਿਵੇਂ ਤਰਬੂਜ ਨੂੰ ਅੱਧਾ ਕੱਟ ਦਿੰਦੇ ਹਾਂ। ਇੰਨੇ ਨੂੰ ਜਦੋਂ ਤੀਸਰਾ ਸੂਬਾ ਪੌੜੀ ਦੇ ਅੱਧ ਵਿੱਚ ਸੀ ਤਾਂ ਉਹ ਇਹ ਦੇਖ ਕੇ ਕੰਬ ਗਿਆ ਕਿ ਕਲਗੀਧਰ ਪਾਤਸ਼ਾਹ ਨੇ ਮੇਰੇ ਨਾਲ ਦੇ ਸਾਥੀਆਂ ਦਾ ਕੀ ਹਾਲ ਕਰ ਦਿੱਤਾ ਹੈ। ਉਸਨੇ ਕਿਹਾ ਕਿ ਦੁਹਾਈ ਰਾਮ ਕੀ, ਗੁਰੂ ਤਾਂ ਬੜਾ ਨਿਸ਼ਾਨਚੀ ਹੈ। ਉਹ ਡਰ ਕੇ ਪੌੜੀ ਤੋਂ ਅੱਧ ਵਿੱਚੋਂ ਹੀ ਥੱਲੇ ਉਤਰ ਗਿਆ। ਗੁਰੂ ਜੀ ਨੇ ਉੱਪਰੋਂ ਥੱਲੇ ਨੂੰ ਦੇਖ ਕੇ ਫਰਮਾਇਆ ਕਿ ਆਜਾ ਸੂਬਿਆ, ਤੈਨੂੰ ਵੀ ਇੱਕ ਤੀਰ ਬਖਸ਼ ਦਿੰਦੇ ਹਾਂ। ਗੁਰੂ ਜੀ ਨੇ ਉਸ ਨੂੰ ਕੋਈ ਭੱਦਾ ਸ਼ਬਦ ਨਹੀਂ ਬੋਲਿਆ, ਪਰ ਉਹ ਡਰਦਾ ਪੌੜੀ ਤੋਂ ਉਤਰ ਕੇ ਜਾਨ ਬਚਾ ਕੇ ਵਾਪਸ ਤੰਬੂ ਵਿੱਚ ਵੜ ਗਿਆ। ਹੁਣ ਜਰਾ ਸੋਚੋ, ਕਲਗੀਧਰ ਪਾਤਸ਼ਾਹ ਜੀ ਇੰਨਾ ਕੁਝ ਹੋਣ ਤੇ ਵੀ ਘਬਰਾਏ ਨਹੀਂ, ਨਾ ਹਾਰ ਮੰਨੀ। ਜੇ ਕੋਈ ਹੋਰ ਹੁੰਦਾ ਤਾਂ ਉਸ ਦਾ ਦਿਲ ਫੜਕ ਫੜਕ ਵੱਜ ਰਿਹਾ ਹੋਣਾ ਸੀ ਕਿ ਹੁਣ ਤਾਂ ਮਰੇ, ਸਾਰੇ ਸਿੰਘ ਸ਼ਹੀਦ ਹੋ ਗਏ ਹਨ, ਵੱਡੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਹਨ, ਘਰ-ਬਾਰ ਦਰਬਾਰ ਸਭ ਖਤਮ ਹੋ ਗਿਆ ਹੈ, 10 ਲੱਖ ਫੌਜ ਨੇ ਘੇਰਾ ਪਾਇਆ ਹੋਇਆ ਹੈ। ਹੁਣ ਦੱਸੋ, ਇੰਨਾ ਕੁਝ ਹੋਣ ਤੇ ਕੀ ਕੋਈ ਇੰਨਾ ਸਟੀਕ ਨਿਸ਼ਾਨਾ ਲਗਾ ਸਕਦਾ ਹੈ? ਆਮ ਬੰਦੇ ਦੇ ਹੱਥ ਪੈਰ ਕੰਬ ਰਹੇ ਹੁੰਦੇ ਹਨ, ਦਿਲ ਫੜਕ ਫੜਕ ਵੱਜ ਰਿਹਾ ਹੁੰਦਾ ਹੈ। ਜੇ ਤੀਰ ਦਾ ਨਿਸ਼ਾਨਾ ਕੁਝ ਸੂਤ ਵੀ ਹਿੱਲ ਜਾਵੇ ਤਾਂ ਤੀਰ ਕਈ ਫੁੱਟ ਨਿਸ਼ਾਨੇ ਤੋਂ ਦੂਰ ਚਲਿਆ ਜਾਂਦਾ ਹੈ। ਜੇ ਤੀਰ ਖੋਪੜੀ ਨੂੰ ਛੂਹ ਕੇ ਨਿਕਲ ਜਾਵੇ ਤਾਂ ਵੀ ਬੰਦਾ ਬਚ ਜਾਂਦਾ ਹੈ। ਪਰ ਉਹ ਤਾਂ ਆਪ ਖੁਦ ਨਿਰੰਕਾਰ ਸੀ, ਉਸ ਦਾ ਨਿਸ਼ਾਨਾ ਕਿਵੇਂ ਨਾ ਲੱਗਦਾ। ਇਹ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਲਈ ਪੂਰਨੇ ਪਾ ਕੇ ਦਿਖਾਏ ਹਨ ਕਿ ਆਉਣ ਵਾਲੇ ਮੇਰੇ ਸਿੱਖ ਕਿਤੇ ਇਹੋ ਜਿਹੇ ਹਾਲਾਤ ਵਿੱਚ ਡੋਲ ਨਾ ਜਾਣ। ਹੁਣ ਕਈ ਨਿੰਦਕ ਕਹਿਣਗੇ, ਗੁਰੂ ਜੀ ਨੇ ਇਸ ਤਰ੍ਹਾਂ ਨਹੀਂ ਕੀਤਾ ਸੀ, ਤੀਰ 9 ਇੰਚ ਕਿਵੇਂ ਚੌੜਾ ਹੋ ਸਕਦਾ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਨੇ ਇਹ sakhi ਉਹਨਾਂ ਕੋਲੋਂ ਸੁਣੀ ਹੈ ਜਿਸ ਨੇ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਲਾਈਵ ਦੇਖਿਆ ਸੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਸ ਸਮੇਂ ਉੱਥੇ ਹੀ ਜੰਗ ਕਰ ਰਹੇ ਸਨ।
ਕਈ ਛੋਟੇ ਦਿਮਾਗ ਵਾਲੇ ਇਹ ਗੱਲ ਕਹਿੰਦੇ ਹਨ ਕਿ ਜਿਹੜੇ ਸਿੰਘ ਗੁਰੂ ਸਾਹਿਬਾਂ ਨਾਲ ਸ਼ਹੀਦ ਹੋ ਗਏ, ਉਹ ਦੁਬਾਰਾ ਜਨਮ ਮਰਨ ਵਿੱਚ ਨਹੀਂ ਆਉਂਦੇ। ਉਹ ਜਨਮ ਮਰਨ ਵਿੱਚ ਤਾਂ ਨਹੀਂ ਆਉਂਦੇ, ਪਰ ਕਲਗੀਧਰ ਪਾਤਸ਼ਾਹ ਜੀ ਉਹਨਾਂ ਨੂੰ ਸਾਰੀਆਂ ਸ਼ਕਤੀਆਂ ਦੇ ਕੇ ਦੁਨੀਆ ਨੂੰ ਗੁਰੂ ਦੇ ਨਾਲ ਜੋੜਨ ਲਈ, ਨਾਮ ਜਪਾਉਣ ਲਈ, ਅੰਮ੍ਰਿਤ ਛਕਾਉਣ ਲਈ ਰਾਜੇ ਯੋਗੀ ਮਹਾਂਪੁਰਖ ਬਣਾ ਕੇ ਭੇਜਦੇ ਹਨ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬਾਂ ਦੇ ਹੁਕਮ ਨੂੰ ਮੰਨ ਕੇ ਆਪਣੀਆਂ ਜਾਨਾਂ ਵਾਰ ਦਿੱਤੀਆਂ। ਉਹ ਦੁਨੀਆ ਨੂੰ ਤਾਰਨ ਲਈ ਇਸ ਧਰਤੀ ਤੇ ਆਮ ਮਨੁੱਖ ਦੀ ਤਰ੍ਹਾਂ ਆਉਂਦੇ ਹਨ। ਉਹ ਕਿਸੇ ਨੂੰ ਬਾਹਲਾ ਪਤਾ ਨਹੀਂ ਲੱਗਣ ਦਿੰਦੇ ਕਿ ਅਸੀਂ ਕੌਣ ਹਾਂ। ਉਹ ਪਰਦਾ ਪਾਈ ਰੱਖਦੇ ਹਨ। ਵਿਰਲਾ ਹੀ ਉਹਨਾਂ ਦੀ ਪਛਾਣ ਕਰਦਾ ਹੈ, ਜਿਸ ਦੀ ਪਿਛਲੀ ਕਮਾਈ ਹੁੰਦੀ ਹੈ। ਕਈ ਮੂਰਖ ਐਵੇਂ ਹੀ ਵੀਡੀਓ ਬਣਾਈ ਜਾ ਰਹੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਧਰਤੀ ਤੇ ਆਉਣਗੇ, ਉਹ ਫੇਰ ਅਵਤਾਰ ਧਾਰਨਗੇ। ਉਹਨਾਂ ਨੂੰ ਇਹ ਪੁੱਛੋ, ਜੇ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਅਵਤਾਰ ਧਾਰ ਕੇ ਆਉਣਗੇ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਗੁਰਗੱਦੀ ਵਾਪਸ ਲੈਣਗੇ, ਫੇਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿੱਧਰ ਨੂੰ ਜਾਣਗੇ? ਉਹ ਐਵੇਂ ਬੇਫਜ਼ੂਲ ਦੀਆਂ ਗੱਲਾਂ ਲੋਕਾਂ ਨੂੰ ਸੁਣਾਈ ਜਾ ਰਹੇ ਹਨ। ਇਹ ਕਦੇ ਨਹੀਂ ਹੋਣਾ। ਗੁਰਗੱਦੀ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਹੀ ਰਹੇਗੀ। 10 ਗੁਰੂ ਸਾਹਿਬ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੀ ਬੈਠੇ ਹਨ, ਪਰ ਸਾਡੀ ਭਾਵਨਾ ਨਹੀਂ ਹੈ। ਕਲਗੀਧਰ ਪਾਤਸ਼ਾਹ ਜੀ ਦਾ ਇਹ ਇਤਿਹਾਸ ਸੁਣ ਕੇ ਬੰਦੇ ਦਾ ਦਿਲ ਸ਼ੇਰ ਵਾਂਗ ਮਜ਼ਬੂਤ ਹੋ ਜਾਂਦਾ ਹੈ। ਅਨੇਕਾਂ ਬਿਮਾਰੀਆਂ ਹੱਥ ਜੋੜ ਕੇ ਭੱਜ ਜਾਂਦੀਆਂ ਹਨ। ਜੇ ਹਾਰਟ ਦਾ ਨੁਕਸ ਪਿਆ ਹੋਵੇ ਤਾਂ ਉਹ ਵੀ ਠੀਕ ਹੋ ਜਾਂਦਾ ਹੈ। ਬੰਦੇ ਨੂੰ ਡਿਪਰੈਸ਼ਨ ਨਹੀਂ ਹੁੰਦਾ। ਕਲਗੀਧਰ ਪਾਤਸ਼ਾਹ ਜੀ ਦਾ ਇਹ ਇਤਿਹਾਸ ਸਾਰੇ ਸਿੱਖਾਂ ਨੂੰ ਸੁਣਨਾ ਚਾਹੀਦਾ ਹੈ ਤੇ ਅੱਗੇ ਵੀ ਹੋਰਾਂ ਨੂੰ ਵੀ ਸੁਣਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।